ਦੇਵ ਚੜੀ ਆਈ।
ਬਸੰਤੀ ਸੰਦੂਰ ਸੁਹਾਈ। ਲੈ ਪਾਰਜਾ ਸੰਗ ਲਾਈ, ਪਾਂਚੋ ਆਰਜਾ ਪਾਸ ਕਰ ਆਏ।
ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਗ ਜੜਾਉ। ਸੇਵ ਸੰਗਤ ਆਪ ਪਾਇ ਕਰਤਾ, ਆਪੇ ਹੁਕਮ ਵਰਤਾਈ, ਹੁਕਮ ਵਰਤਾਈ, ਆਪੇ ਗੁਣ ਬੁਝਾਏ। ਤੋੜੇ
ਇੱਕ ਰੋਟੀ ਇੱਕ ਪੂਰਾ ਦੇ ਪੁਜਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਵਿਚਾਰੇ ਆਰਜਾ, ਹੋਰ ਨ ਪੂਰੀ ਹੋਏ। ਨਵਾਂ ਨਾਨਕ ਜਾਣੀਐ, ਨਾਨਕ ਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਗ ਕੀਰਤ ਜਗ ਦੇ, ਜੇ ਰਤਨ ਆਵਈ, ਤਾਂ ਬਾਤ ਨ ਪੁੱਛੈ ਕੇ, ਕੀਤਾ ਅੰਦਰ ਕੀਟ ਕਰ, ਦੋਸੀ ਦੋਸ ਦੇ, ਨਾ ਕਰੇ ਗੁਣ ਕਰੇ, ਗੁਣ ਤਿਆ ਤੁਮਰੇ, ਤੇ ਹਮ ਨ ਸੁਨੇ, ਜਿਤ ਗੁਣ ਸੋਏ ਕਰੇ।
ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਮੰਗਲ ਗਾਵੋ ਸਖੀ ਗ੍ਰਹਿ ਮੰਦਰ ਬਣਿਆ। ਹਰ
ਕਿਵੇਂ ਆ?
ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਅਸਰ ਬਾਣੀ। ਜਿਨ ਕੋ ਨਰਕ ਤਕ ਹੋਵੈ, ਹਰਿ ਨ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰਿ ਰਸ। ਏ ਸਰੀਰਾ ਇਸ ਜਗ।
ਕਿਵੇਂ ਆ?
ਦਾ ਵੇਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ।
ਗੁਣ ਗੋਬਿੰਦ ਗਾਇਓ ਨਹੀਂ,
ਜਨਮ ਅਕਾਰਥ ਕੀਨ।
ਕਹੋ ਨਾਨਕ ਹਰ ਭਜ ਮਨਾ,
ਜਿਹ ਬਿਧ ਜਲ ਕੋ ਮੀਨ।
ਵਿਖਿਅਨ ਸਿਉ ਕਾਹੀ ਰਚਿਓ,
ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ,
ਪਰੈ ਨ ਜਮ ਕੀ ਫਾਸ।
ਵਾਹਿਗੁਰੂ।
ਤੇ ਉਹਦੀ ਮਹੀਨੇ ਦੀ ਮਹੀਨੇ ਕਿਸ਼ਤ ਤਾਰਨੀ ਚਾਹੀਦੀ ਹੈ। ਨਹੀਂ ਕੀ ਕਰਦੇ ਆ? ਫੜ ਕੇ ਲੈ ਜਾਂਦੇ ਆ। ਆਹ ਸਰੀਰ ਦੀ ਵੀ ਕਿਸ਼ਤ ਆ, ਇਹ ਸਵਾਸਾਂ ਰੂਪੀ ਧਨ ਦੀ ਚੋਰੀ। ਆਹ ਦੁਨੀਆ ਦੇ ਵਿੱਚ ਜੇ ਬੰਦੇ ਨੇ ਸੁੱਖ ਲੈਣਾ ਨਾ, ਅਖੀਰਲੇ ਪਲਾਂ ਵਿੱਚ ਮੈਂ ਇੱਥੇ ਸਮਾਪਤੀ ਕਰਾਂ। ਕਦੇ ਵੀ ਕਿਸੇ ਦਾ ਮਾੜਾ ਨਾ ਕਰੋ। ਜੋ ਧਨ ਦੌਲਤ ਮਾਣ ਇੱਜ਼ਤ ਗੁਰੂ ਨੇ ਦੇਣੀ ਆ ਨਾ, ਕਿੰਨੇ ਲੋਕੀ ਤੇਰੇ ਵਿਰੋਧੀ ਹੋ ਜਾਣ, ਉਹਨੇ ਦੇਣਾ ਹੀ ਦੇਣਾ। ਰੱਬ ਦੇ ਘਰ ਦਾ ਸੁਭਾਅ ਹੈ। ਉਹ ਤਾਂ ਯਾਰ ਗਲੀਆਂ ਦੇ ਰੁਲਦੇ ਹੋਏ ਕੱਖ ਨੂੰ ਵੀ ਵਡਿਆਈ ਦੇ ਦਿੰਦਾ, ਉਹਦੀ ਕਿਰਪਾ ਹੈ। ਤੇ ਜੇ ਉਹਨੇ ਕਲੰਕ ਲਵਾਉਣਾ, ਜਿਹੜਾ ਕਹਿੰਦਾ ਮੈਂ ਬਹੁਤ ਸਿਆਣਾ, ਮੈਂ ਕਹਿੰਦਾ ਸਕਿੰਟ ਨਹੀਂ। ਇੱਕ ਤਾਂ ਕੰਨਾਂ ਚ ਲਾਉਣ ਵਾਲੇ ਇੱਕ ਕੰਨ ਪਰ ਸਤਿਗੁਰੂ ਦੇ ਤਿੰਨ ਰੋਜ਼ਾ ਰਹਿਮਤਾਂ ਛੱਡ ਕੇ ਸਿਆਣੇ ਕਹਿੰਦੇ ਨਾ, ਘਿਓ ਵਾਲੇ ਭਾਂਡੇ ਵਿੱਚ ਘਿਓ ਤੇ ਉਹਦੇ ਚ ਤਿੰਨ ਦੇਣਾ। ਬਾਬਾ ਜਿਨ੍ਹਾਂ ਨੇ ਬੰਦਗੀ ਕੀਤੀ ਹੈ ਤੇ ਉੱਥੇ ਘਾਟ ਕਿਸੇ ਗੱਲ ਦੀ ਹੋਈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦਾ, ਸਤਿਨਾਮ
ਜਿਨ ਕੋ ਮਨ ਇਹ ਕਮਾਈਆਂ ਸਾਰਿਆਂ ਦੀਆਂ ਭੁੱਖਾਂ। ਜਦੋਂ ਸਤਿਗੁਰੂ ਜੀ ਦੇ ਚਰਨ ਤੇ ਆਉਣੇ ਆ।
ਅੱਛਾ, ਅੱਛਾ, ਅੱਛਾ।
ਉਹ ਰੱਬ ਤੇ ਵਿਸ਼ਵਾਸ ਕਰਕੇ ਪੜ੍ਹਦੇ ਵਿਗਨ ਤਾਂ ਉਹਨਾਂ ਨੂੰ ਦਿੰਦਾ ਹੈ, ਤੈਨੂੰ ਕਿੱਥੋਂ ਵਿਗਨ ਦੇ ਦੂਗਾ?
ਠੀਕ ਹੈ, ਠੀਕ ਹੈ।
ਪਰ ਪੰਛੀਆਂ ਦਾ ਵਿਸ਼ਵਾਸ ਹੈ। ਕਿਉਂਕਿ ਉਹ ਤੰਦਰੁਸਤੀ ਮਿਲਦੀ ਹੈ। ਮੈਂ ਪਹਿਲੇ ਵੀ ਬੇਨਤੀ ਕੀਤੀ ਸੀ, ਚੰਗੇ ਹਸਪਤਾਲ ਹਸਪੀਟਲ ਤੰਦਰੁਸਤੀ ਨਹੀਂ ਬੰਦੇ ਨੂੰ ਦੇ ਸਕਦੇ। ਇਹ ਤਾਂ ਜੀ ਗੁਰੂ ਘਰ ਸੱਟਾਂ ਦੇ ਵਿੱਚ, ਗੁਰੂ ਘਰ ਉਹ ਕਹਿੰਦੇ ਆ, ਔਖੀ ਘੜੀ ਨਾ ਆਪਣਾ ਆਪ ਦੇ ਜਗ ਭਲਾ, ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਖੀਰ ਤੇ ਬੇਨਤੀ ਕਰਾਂ, ਸਮਾਪਤੀ ਹੋ ਗਈ। 21 ਤਰੀਕ ਤੋਂ ਲੈ ਕੇ 28 ਤਰੀਕ ਤੱਕ। ਚਿੰਤਾ ਸੋ ਸਵਾਲ
ਹੋਰ
ਨਾਨਕ ਚਿੰਤਾ ਮਤ ਕਰੋ, ਚਿੰਤਾ ਰੂਪੀ ਹੇ, ਜਲ ਮੈਂ ਜੰਤ ਉਪਾਇ ਅੰਤ ਨਾ ਪੀਓ ਜੀ।
ਪ੍ਰੋਗਰਾਮ ਤੇ ਪ੍ਰੋਗਰਾਮ ਤੇ ਹੋਰ।
ਆ ਪਾਣੀ ਪੀ ਕੇ ਵੇਖ ਜੀ, ਇਹਦੇ ਵਿੱਚ ਹੀ ਹੈ ਜਿਹੜਾ ਪੀ ਜਾਂਦਾ, ਉਹ ਤਾਂ ਇਹਨਾਂ ਦਾ ਹੀ ਭਰਨਾ ਪਈ ਜਾਂਦਾ ਹੈ, ਜਿਹਨੇ ਤੈਨੂੰ ਸਾਜ ਕੇ ਭੇਜਿਆ ਕੀਤੀ ਹੈ।
ਹੋਰ ਸੰਗਲ, ਹੋਰ ਸੰਗਲ।
ਮੇਰੀ ਬੇਨਤੀ ਹੈ ਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ, ਕੇਵਲ ਸ਼ਹੀਦੀ ਦਿਹਾੜੇ ਜਿੱਥੇ ਜਿੱਥੇ ਤੁਸੀਂ ਨਗਰਾਂ ਤੋਂ ਆਏ ਹੋ।
ਮਾਰਨਹਾਰਾ ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋ ਲਾਗਿਆ ਜਾ ਕੀ ਪ੍ਰਭ ਆਗੇ ਅਰਦਾਸ।
ਵਾਹਿਗੁਰੂ ਸੱਚੇ ਪਾਤਸ਼ਾਹ।
ਅਰਦਾਸ ਇੱਕ ਓੰਕਾਰ। ਜਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਹਾਜ਼ਰ ਹਜ਼ੂਰ, ਕਲਯੁਗ ਕੇ ਬੋਹਿਥ, ਨਾਨਕ ਕੇ ਜਹਾਜ਼, ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਸਹਾਇਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠਿਆ ਜਪਿਆ ਤਪਿਆ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਹੀ, ਦੇਗ ਵਾਹੀ, ਦੇਗ ਸੁਣ ਕਰਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਸਾਧ ਸੰਗਤ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੀਆਂ ਧਰਮੀ ਹਾਰਿਆ, ਸਿੱਖੀ ਕੇਸਾਂ ਵਾਸਾ ਵਾਹੀ, ਤਿਨਾਂ ਪਿਆਰਿਆਂ ਸਚਿਆਰਿਆਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭਗਵੀਆਂ ਦੀ ਪਵਿੱਤਰ ਕਮਾਈ ਨੂੰ ਧਿਆਨ ਕਰਕੇ ਸਾਧ ਸੰਗਤ ਬੋਲੋ ਜੀ ਸ੍ਰੀ। ਪੰਜਾਂ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ। ਵਾਹਿਗੁਰੂ।
ਅੱਛਾ, ਤੂੰ ਮੇਰੀ BFF ਵਾਲੀ
ਹਾਂ, ਸਾਹਮਣੇ ਦੇਖੋ ਜੀ, ਨਾਲ ਨੂੰ ਹੋ ਜਾਓ ਮਾੜਾ ਜਿਹਾ। ਦੇਖੋ ਸਾਹਮਣੇ ਜੀ।
ਠੀਕ ਹੈ ਜੀ। ਹਾਂਜੀ। ਗੁੜੀਆ ਸਾਹਮਣੇ ਦੇਖ। ਹਾਂਜੀ, ਦੇਖੋ ਸਾਹਮਣੇ ਜੀ। ਕੱਢ ਲਓ ਚਮਚਾ ਬਾਹਰ। ਥੋੜ੍ਹਾ ਪਾ ਲਓ ਕੇਕ ਜੀ ਚਮਚੇ 'ਚ। ਹਾਂਜੀ, ਇਹ ਰੱਖੋ। ਆਂਟੀ, ਨੇੜੇ ਹੋ ਜਾਓ। ਹਾਂਜੀ, ਗਰਦਨ ਸਿੱਧੀ ਰੱਖੋ ਜੀ। ਇੱਧਰ ਨੂੰ ਬਈ ਆ ਜਾਓ, ਮਾੜਾ ਸਾਈਡ ਤੇ ਹੋ ਜਾਓ। ਅੱਖਾਂ ਨਾ ਬੰਦ ਕਰੋ ਜੀ। ਖਾ ਲਾ ਬਈ, ਖਾ ਲਾ, ਕੋਈ ਨਹੀਂ। ਹਾਂ, ਰੱਖ ਦੇ ਚਮਚਾ ਕੋਈ। ਬਈ ਥੋੜ੍ਹਾ ਫੇਸ ਡਾਊਨ ਰੱਖੋ ਤੁਸੀਂ। ਹਾਂਜੀ।
ਤੇਰੀ ਚਿੱਟੀ ਜਨਾ।
ਹਾਂ, ਇੱਧਰ ਦੇਖਿਓ ਜੀ। ਬਾਈ, ਦੂਸਰੇ ਹੱਥ ਨਾਲ ਫੜ ਲਓ ਚਮਚਾ। ਹਾਂ, ਥੋੜ੍ਹਾ ਨੀਵਾਂ ਕਰ ਲਓ ਗੁੜੀਆ ਦਾ। ਨਾ ਬਾਈ, ਫੋਟੋ ਖਿੱਚਣੀ ਹੈ ਨਾ। ਦੇਖੋ ਜੀ ਇੱਧਰ, ਥੋੜ੍ਹੀ ਗਰਦਨ ਨਾਲ ਨੂੰ ਰੱਖੋ। ਠੀਕ ਹੈ ਜੀ। ਬੀਜੀ, ਇੱਧਰ ਵੇਖਿਓ ਜੀ, ਇੱਧਰ ਜੀ, ਇਸ ਕੈਮਰੇ 'ਚ ਦੇਖਿਓ ਜੀ। ਇੱਕ ਮਿੰਟ ਬਈ, ਆ ਵੀ ਸਾਰਿਆਂ ਨੇ ਇੱਧਰ ਵੇਖਣਾ।
ਆਉਂਦੇ ਆਉਂਦੇ ਆਉਂਦੇ। ਦੋਨੇ ਇੱਕੋ ਜਿਹੇ ਆ, ਉਹ ਖੜਦਾ ਵੀ ਗੁਰਵੀਰ।
ਬਈ ਮੂੰਹ ਸਹੀ ਰੱਖ। ਠੀਕ ਆ ਬਈ। ਇੱਧਰ ਦੇਖਿਓ ਜੀ, ਇੱਧਰ, ਇੱਧਰ ਦੇਖੋ।